ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਦੇਰ ਰਾਤ ਦਹਿਸ਼ਤ ਪੈਦਾ ਕਰਨ ਵਾਲੀ ਵਾਰਦਾਤ ਸਾਹਮਣੇ ਆਈ ਹੈ। ਇੱਥੇ ਦੋ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਚੋਂ ਇੱਕ ਬਾਹਰ ਖੜਾ ਰਿਹਾ ਤੇ ਦੂਜਾ ਅੰਦਰ ਰੈਸਟੋਰੈਂਟ ਵਿੱਚ ਦਾਖਲ ਹੋਇਆ। ਜਾਣਕਾਰੀ ਅਨੁਸਾਰ ਉਸਨੇ ਮਾਲਕ ਆਸ਼ੂਤੋਸ਼ ਮਹਾਜਨ ਕੋਲੋਂ ਪਾਣੀ ਦੀ ਬੋਤਲ ਮੰਗੀ ਅਤੇ ਉਹ ਬੋਤਲ ਦੇਣ ਲੱਗਾ ਤਾਂ ਉਸ ਤੇ ਲਗਭਗ ਛੇ ਗੋਲੀਆਂ ਚਲਾ ਦਿੱਤੀਆਂ। ਇਹਨਾਂ ਚੋਂ ਤਿੰਨ ਗੋਲੀਆਂ ਉਸ ਨੂੰ ਲੱਗੀਆਂ। ਵਾਰਦਾਤ ਤੋਂ ਬਾਅਦ ਦੋਸ਼ੀ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਆਸ਼ੂਤੋਸ਼ ਨੂੰ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਰੈਸਟੋਰੈਂਟ ਦੇ ਮੁਲਾਜ਼ਮਾਂ ਨੇ ਗੰਭੀਰ ਦੋਸ਼ ਲਗਾਇਆ ਕਿ ਉਹਨਾਂ ਨੇ ਇੱਕ ਘੰਟਾ ਪਹਿਲਾਂ ਹੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਸੀ, ਪਰ ਪੁਲਿਸ ਸਮੇਂ ਤੇ ਨਹੀਂ ਆਈ।
ये बड़ा बटाला रोड पे दुकान है।
हाँ, क्या हुआ?
यहाँ पे दो बंदे आए, एक बंदा उधर मोटरसाइकिल स्टार्ट किए खड़ा था, एक अंदर दो बोतल पानी लेने उधर पानी दो तो गोली निकाल के मार के चल गए।
कितने लोग आए थे मोटरसाइकिल पे?
दो जाने थे।
दो जने थे और दुकान के अंदर आके गोली मारी?
हाँ जी, अंदर आ गए।
क्या कारण था? क्या झगड़ा हुआ था पहले या कोई?
एक बंदे ने।
नहीं, कुछ नहीं हुआ, सिर्फ पानी मांगे उन्हें और गोली कड़ा पीछे कट के मार के।
कोई झगड़ा
ਮਾਲਕ ਕੱਲੇ ਸੀ ਉਦੋਂ ਇੱਥੇ ਕਿ ਨਾਲ?
कल ही भाई हम लोग काम कुम कर रहे थे, टेबल टूबल गाहक थे।
ਹਾਂ, ਦੋ ਪਰਸਨ ਆਏ ਸੀ ਤੇ ਇੱਕ ਪਰਸਨ ਅੰਦਰ ਆਇਆ ਪਾਣੀ ਲੈਣ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ।
ਹਾਂਜੀ। ਹਾਂਜੀ। ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ?
ਛੇ ਸੱਤ ਗੋਲੀ, ਛੇ ਇੱਕ ਛੇ ਗੋਲੀ थी I think.
ਛੇ ਗੋਲੀਆਂ, ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ?
ਕਿ ਮੰਗਿਆ ਸੀ ਕੋਈ ਚੀਜ਼ ਕਿ ਕੋਈ?
पर अ, पानी मांग रहे थे बस।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਉਹਨਾਂ ਨੂੰ?
पानी तीन गोली बजी है भाजी जी।
ਚਲਾਈਆਂ ਕਿੰਨੀਆਂ ਗਈਆਂ ਉਹਨਾਂ ਵੱਲੋਂ?
छह गोली चलाई गई है।
ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ?
ਕੋਈ ਕੋਈ ਝਗੜਾ ਹੋਇਆ?
ਨਹੀਂ ਭਾਜੀ ਨਾਲ ਝਗੜਾ ਝੁਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਵੈਸੇ।
ਕਿਸੇ ਦੇ ਨਾਲ? ਹਾਂਜੀ, ਤੇ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਧਮਕੀ ਧਮਕੀ ਨਹੀਂ ਆਈ।
ਕਾਰਨ ਕੀ, ਕੋਈ ਪਤਾ ਲੱਗਾ ਵੀ?
ਨਹੀਂ, ਕਾਰਨ ਦਾ ਨਹੀਂ ਸਰ ਪਤਾ ਸਾਨੂੰ।
ਮੌਕੇ ਤੇ ਪੁਲਿਸ ਆਈ ਹੈ?
ਨਹੀਂ, ਮੌਕੇ ਤੇ ਪੁਲਿਸ ਨਹੀਂ ਆਈ, ਪ੍ਰਸ਼ਾਸਨ ਘੱਟੋ ਘੱਟ ਵੀ ਅਸੀਂ ਇੱਕ ਘੰਟੇ ਬਾਅਦ ਪੁਲਿਸ ਆਈ ਹੈ।
ਠੀਕ ਹੈ।
ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ, ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ।
ਹਾਂਜੀ।
ਕਮ ਸੇ ਕਮ ਅ, ਅੱਧੇ ਘੰਟੇ 'ਚ ਆ ਜਾਣ, ਪੰਦਰਾਂ ਮਿੰਟ ਜਾਣ, ਨਹੀਂ ਆਏ।
ਜਿੱਦਾਂ ਕੋਈ ਮੁੰਡਾ ਹੈਗਾ, ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਅ, ਗੱਲਬਾਤ ਹੋਈ ਸੀਗੀ, ਜਿਹਨਾਂ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰਮਾਂ ਨੂੰ ਫੜ ਲਾਂਗੇ।
ਸਰ, ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ?
ਦੇਖੋ, ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਆ ਆਸ਼ੂਤੋਸ਼ ਮਹਾਜਨ, ਜਿਹੜਾ ਕਿ ਡਿਸੀਜ਼ਡ ਹੈਗਾ ਆ, ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ, ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਉਣਗੇ। ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ। ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ।